ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ। ਮੈਂ bhupinder singh sajjan। ਆਪਾਂ ਇਸ ਵੇਲੇ ਹਰਿਆਣੇ ਥਾਣੇ ਹੈਗੇ ਆ ਜੀ। ਜਦੋਂ ਆਪਾਂ hoshiarpur ਤੋਂ ਦਸੂਹੇ ਨੂੰ ਜਾਂਦੇ ਹਾਂ ਤੇ ਰਸਤੇ ਦੇ ਵਿੱਚ ਪੈਂਦਾ, ਔਰ ਇਸ ਥਾਣੇ ਦੇ ਵਿੱਚ ਇੱਕ ਪਿੰਡ ਪੈਂਦਾ ਹੈਗਾ ਇਸ ਥਾਣੇ ਦੇ ਅੰਡਰ, ਉਸ ਪਿੰਡ ਦਾ ਨਾਮ ਹੈਗਾ bagpur। ਆਪਾਂ ਸਾਰੇ ਜਣੇ ਜਾਣਦੇ ਹਾਂ ਕਿ ਪਿੱਛੇ ਜਿਹੇ hoshiarpur ਸ਼ਹਿਰ ਦੇ ਵਿੱਚ ਇੱਕ ਘਟਨਾ ਵਾਪਰੀ ਸੀ। ਪੰਜ ਵਰਿਆਂ ਦਾ ਇੱਕ ਮਾਸੂਮ ਬੱਚਾ, ਉਹਦੇ ਨਾਲ ਕੁਕਰਮ ਕੀਤਾ ਗਿਆ ਇੱਕ parvasi ਦੇ ਵੱਲੋਂ, ਉਸ ਤੋਂ ਬਾਅਦ ਉਹਦਾ ਮਰਡਰ ਕਰ ਦਿੱਤਾ ਗਿਆ ਸੀਗਾ। ਅੱਜ ਵੀ ਇੱਥੇ ਇਦਾਂ ਦੀ ਹੀ ਇੱਕ ਘਟਨਾ ਵਾਪਰਨ ਲੱਗੀ ਸੀਗੀ। ਇੱਕ ਛੋਟਾ ਜਿਹਾ ਮਾਸੂਮ ਬੱਚਾ, ਤੇਰਾਂ ਕੁ ਵਰਿਆਂ ਦੀ ਉਹਦੀ ਉਮਰ ਹੈ, ਪਰ ਉਹ ਬੱਚੇ ਦੀ ਬਾਡੀ ਕੁਛ ਇਦਾਂ ਦੀ ਆ, ਤੇਰਾਂ ਵਰਿਆਂ ਦਾ ਲੱਗਦਾ ਨਹੀਂ ਹੈਗਾ, ਘੱਟ ਉਮਰ ਦਾ ਲੱਗਦਾ ਹੈਗਾ। ਸੋ ਅੱਜ ਇੱਥੇ ਘਟਨਾ ਵਾਪਰਨ ਲੱਗੀ ਸੀਗੀ। ਇਸ ਪਿੰਡ ਦੇ ਸਰਪੰਚ ਸਾਹਿਬ ਬੈਠੇ ਆ, ਪਿੰਡ ਵਾਸੀ ਬੈਠੇ ਆ, hoshiarpur ਸ਼ਹਿਰ ਤੋਂ ਵੱਖ-ਵੱਖ ਜਥੇਬੰਦੀਆਂ ਦੇ ਆਗੂ ਇੱਥੇ ਬੈਠੇ ਹੈਗੇ ਆ। anil kumar bagha ਜੀ ਹੈਗੇ ਆ, ਆ ਵੀਰ ਸਾਰੇ nobeljit singh ਜੀ ਹੈਗੇ ਆ ਆਵਾਜ਼ੇ ਕੌਮ ਜਥੇਬੰਦੀ ਤੋਂ, ਔਰ ਇੱਥੇ karnail singh lovely ਹੁਣੀ ਸਾਰੇ ਆਏ ਹੈਗੇ ਆ। ਲੋਕਾਂ ਦੇ ਮਨਾਂ ਵਿੱਚ ਬੇਹੱਦ ਗੁੱਸਾ ਹੈਗਾ। ਆਪਾਂ ਕੁਝ ਗੱਲਾਂ ਬਾਤਾਂ ਕਰਦੇ ਹਾਂ ਵੀ ਇਸ ਵੇਲੇ ਥਾਣੇ ਅੰਦਰ ਕਿਹੜੀ ਕਿਹੜੀ ਕਾਰਵਾਈ ਹੋਈ ਹੈ ਤੇ ਹੋਰ ਆਪਾਂ ਜੋ punjab ਦੇ ਵਿੱਚ ਕੀ ਡਿਮਾਂਡਸ ਚੱਲਦੀਆਂ ਪਈਆਂ ਨੇ, ਕਿਹੜਾ ਕਿਹੜਾ ਸੰਘਰਸ਼ ਕਿਸ ਤਰੀਕੇ ਨਾਲ ਵਿੱਢਿਆ ਜਾ ਰਿਹਾ। ਆਪਾਂ ਬਾਘਾ ਜੀ ਤੋਂ ਸ਼ੁਰੂ ਕਰਦੇ ਹਾਂ। ਬਾਘਾ ਜੀ, ਤੁਸੀਂ ਅੰਦਰ ਗਏ ਆ, ਅੰਦਰ ਗੱਲਬਾਤ ਹੋਈ ਅਫਸਰਾਂ ਦੇ ਨਾਲ, ਪਰਚਾ ਦਰਜ ਹੋ ਗਿਆ ਜੀ?
ਜੀ ਜੀ ਜਿਹੜਾ ਪਰਚਾ ਹੈ ਉਹ ਦਰਜ ਹੋ ਚੁੱਕਾ ਹੈ। ਅਸੀਂ ਥੋੜਾ ਲੇਟ ਆਏ ਸੀਗੇ, ਉਹ ਸਰਪੰਚ ਸਾਹਿਬ ਨੂੰ ਪਤਾ ਕਿ ਕਿਹੜੀ ਕਿਹੜੀ ਧਾਰਾ ਜਾਂ ਕਿੱਦਾਂ ਕਿੱਦਾਂ ਹੋਈ ਹੈ, ਤੇ ਅਸੀਂ ਥੋੜਾ ਲੇਟ ਆਏ ਸੀਗੇ। ਸਾਨੂੰ ਜਦੋਂ ਪਤਾ ਲੱਗਾ ਕਿ bagpur ਦੇ ਵਿੱਚ ਇੱਕ ਬੱਚੇ ਦੇ ਨਾਲ parvasi ਨੇ ਦੁਬਾਰਾ ਦੁਸ਼ਕਰਮ ਕਰਨ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਆ, ਤੇ ਸਾਨੂੰ ਬੜਾ ਦੁੱਖ ਹੋਇਆ ਤਾਂ ਅਸੀਂ ਇੱਥੇ ਪਹੁੰਚੇ ਆ। ਦੇਖੋ, ਹੱਲੇ ਜਿਹੜਾ ਪੰਜ ਸਾਲਾ ਹਰਵੀਰ ਸੀ ਜਿਹਦਾ ਇੱਕ parvasi ਨੇ ਬੜੀ ਦਰਿੰਦਗੀ ਨਾਲ ਉਹਦਾ ਉਹਦੇ ਨਾਲ ਕੁਕਰਮ ਕੀਤਾ ਅਤੇ ਬੜੀ ਬੇਰਹਿਮੀ ਦੇ ਨਾਲ ਉਹਦਾ ਜਿਹੜਾ ਕਤਲ ਕਰਤਾ, ਉਹਦੇ ਪ੍ਰਾਈਵੇਟ ਪਾਰਟ ਦੇ ਵਿੱਚ ਮਤਲਬ ਡਾਂਗ ਤੱਕ ਉਹਨੇ ਮਤਲਬ ਦੇ ਕੇ ਉਸ ਬੱਚੇ ਨੂੰ ਮੌਤ ਦੇ ਘਾਟ ਉਤਾਰਤਾ।
ਜੀ,
ਇੰਨਾ ਸੋਹਣਾ ਬੱਚਾ, ਤਸਵੀਰ ਨਹੀਂ ਦੇਖੀ ਜਾਂਦੀ ਸੀ ਉਹਦੀ।
ਤਸਵੀਰ ਤਸਵੀਰ ਦੇਖੀ ਨਹੀਂ ਸੀ ਜਾ ਰਹੀ ਹਾਂਜੀ।
ਤੇ ਦੇਖੋ, ਇੰਨਾ hoshiarpur 'ਚ ਰੌਲਾ ਪਿਆ, ਉਸ ਤੋਂ ਬਾਅਦ ਕਿੰਨੀਆਂ ਖਬਰਾਂ ਆਈਆਂ, ਕੋਈ ਜਲੰਧਰ ਦੇ ਵਿੱਚ, ਕੋਈ ਅੰਮ੍ਰਿਤਸਰ ਦੇ ਵਿੱਚ, ਕੋਈ ਲੁਧਿਆਣਾ ਦੇ ਵਿੱਚ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਪ੍ਰਵਾਸੀਆਂ ਦੁਆਰਾ ਕਿਸੇ ਦਾ ਮਰਡਰ ਹੋਇਆ, ਕਿਸੇ ਦੇ ਦੁਆਰਾ ਰੇਪ ਕਰਨ ਦੀ ਕੋਸ਼ਿਸ਼ ਕੀਤੀ ਗਈ। ਮਤਲਬ ਇੰਨਾ ਕੁਝ ਹੋਣ ਦੇ ਬਾਵਜੂਦ ਜੋ ਪ੍ਰਸ਼ਾਸਨ ਨੂੰ ਅਸੀਂ ਕਹਿ ਰਹੇ ਹਾਂ ਕਿ ਇਹਨਾਂ ਦੀ ਕੋਈ ਪੀਸੀਸੀ ਹੋਵੇ, ਇਹਨਾਂ ਦਾ ਕੋਈ ਕਰੈਕਟਰ ਸਰਟੀਫਿਕੇਟ ਲਿਆ ਜਾਵੇ, ਉੱਥੇ ਕੋਈ ਵੀ ਜਿਹੜਾ ਪ੍ਰਸ਼ਾਸਨ ਹੈ ਜਾਂ ਸਰਕਾਰ ਆ ਉਹ ਆਪਣੀ ਜ਼ਿੰਮੇਵਾਰੀ ਤੋਂ ਬਿਲਕੁਲ ਜਿਹੜੀਆਂ ਅੱਖਾਂ ਆ ਉਹ ਮੀਟ ਰਹੇ ਆ। ਉਹਦਾ ਪਰਿਣਾਮ ਅੱਜ ਫਿਰ bagpur, ਜੋ hoshiarpur ਦੇ ਬਿਲਕੁਲ ਨਾਲ ਪਿੰਡ ਆ bagpur ਸਟੋਰ, bagpur ਦੇ ਵਿੱਚ ਇੱਕ ਤੇਰਾਂ ਸਾਲ ਦਾ ਬੱਚਾ, ਮਤਲਬ ਉਮਰ ਤਾਂ ਤੇਰਾਂ ਸਾਲ ਆ, ਪਰ ਉਹ ਹੈਂਡੀਕੈਪ ਹੋਣ ਕਰਕੇ ਬਹੁਤ ਛੋਟਾ ਲੱਗ ਰਿਹਾ ਬੱਚਾ, ਹੈਂਡੀਕੈਪ, ਉਹਦੀ ਮਦਰ ਸਿੰਗਲ ਮਦਰ ਆ, ਮਦਰ ਵੀ ਹੈਂਡੀਕੈਪ ਆ। ਔਰ ਇੱਕ parvasi ਨੇ ਉਸ ਬੱਚੇ ਨੂੰ ਬੁਲਾਇਆ ਕਿ ਮੇਰਾ ਫੋਨ ਗਵਾਚ ਗਿਆ ਤੇ ਫੋਨ ਲਵਾਈ। ਜਦੋਂ ਬੱਚਾ ਉਹਦੇ ਕੋਲ ਗਿਆ, ਉਹਨੇ ਬੱਚੇ ਦੇ ਮੂੰਹ ਦੇ ਵਿੱਚ ਕੱਪੜਾ ਦੇ ਕੇ ਉਹਨੂੰ ਚੱਕ ਕੇ ਅੰਦਰ ਲੈ ਗਿਆ। ਜਦੋਂ ਉਹ ਉਹਦੇ ਨਾਲ ਕੁਕਰਮ ਕਰਨ ਦੀ ਉਹਨੇ ਕੋਸ਼ਿਸ਼ ਕੀਤੀ, ਕੁਝ ਬੰਦਿਆਂ ਨੇ ਦੇਖ ਲਿਆ, ਜਿਹਦੇ ਕਰਕੇ ਰੌਲਾ ਪੈ ਗਿਆ। ਰੌਲਾ ਪੈਣ ਕਰਕੇ ਜਿਹੜਾ ਬੱਚਾ ਹੈ, ਬੱਚੇ ਦੀ ਜਾਨ ਬਚ ਗਈ ਤੇ ਬੱਚੇ ਨਾਲ ਗਲਤ ਕੰਮ ਹੁਣ ਜਿਹੜਾ ਉਹ ਬਚ ਗਿਆ। ਤੇ ਉਸ ਤੋਂ ਬਾਅਦ ਵਿੱਚ ਜੋ ਵੀ ਕਾਰਵਾਈ ਇਹ ਅੱਗੇ ਚੱਲ ਰਹੀ ਆ। ਕਹਿਣ ਦਾ ਭਾਵ ਜੇਕਰ ਕੋਈ ਨਾ ਦੇਖਦਾ, ਜੇਕਰ ਕੋਈ ਨਾ ਦੇਖਦਾ ਤੇ ਜੋ ਹਰਵੀਰ ਦੇ ਵਾਰੀ ਹੋਇਆ ਉਹ ਇਸ ਵਾਰੀ ਵੀ ਹੋਣਾ ਸੀਗਾ। ਫਿਰ ਇਸ ਵਾਰੀ ਵੀ ਅਸੀਂ ਰੌਲਾ ਪਾਉਣਾ ਸੀਗਾ, ਫੇਰ ਬਹਿ ਜਾਣਾ ਸੀਗਾ। ਪ੍ਰਸ਼ਾਸਨ ਨੇ ਤਾਂ ਆਪਣਾ ਕੰਮ ਕਰਨਾ ਨਹੀਂਗਾ। ਜੋ ਸੀਐਮ ਨੇ ਵੀ ਬਿਆਨ ਦਿੱਤਾ, ਇਹਨਾਂ ਦੇ ਹੱਕ ਵਿੱਚ ਦਿੱਤਾ, ਤੇ ਕਹਿਣ ਦਾ ਭਾਵ ਕਿ ਅਸੀਂ ਫੇਰ ਦੋ ਚਾਰ ਦਿਨ ਰੌਲਾ ਪਾ ਕੇ ਫੇਰ ਬਹਿ ਜਾਣਾ ਸੀਗਾ, ਫਿਰ ਅਗਲਾ ਕੋਈ ਜਿਹੜਾ ਬੱਚਾ ਸ਼ਿਕਾਰ ਆ ਉਹ ਫੇਰ ਹੋਣਾ ਸੀ। ਉਹ ਸਾਡੇ ਘਰਾਂ 'ਚ ਹੋ ਸਕਦਾ, ਤੁਹਾਡੇ ਘਰਾਂ 'ਚ ਹੋ ਸਕਦਾ, ਕਿਸੇ ਦੇ ਘਰ ਵਿੱਚ ਵੀ ਹੋ ਸਕਦਾ। ਜੇਕਰ ਪੰਜਾਬੀ ਪੰਜਾਬੀਅਤ ਦੇ ਲਈ, ਪੰਜਾਬ ਦੇ ਲਈ ਨਾ ਜਾਗੇ ਤੇ ਜਿਹੜਾ ਆਉਣ ਵਾਲਾ ਮਾਹੌਲ ਆ ਖਤਰਨਾਕ ਆ।
ਜੀ
ਔਰ ਮੈਂ ਪੰਜਾਬ 'ਚ ਉਹਨਾਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਜਿਹੜੇ ਕੁਝ ਕੁਝ ਲੋਕ ਇਹਨੂੰ ਹਿੰਦੂ ਔਰ ਮੁਸਲਮਾਨਾਂ ਦਾ ਜਿਹੜਾ ਮਸਲਾ ਆ ਉਹ ਬਣਾਉਣ ਦੀ ਕੋਸ਼ਿਸ਼ ਕਰ ਰਹੇ, ਕੋਈ ਸਾਡੇ ਵਿੱਚੋਂ ਵੀ ਆ ਹਨਾ, ਉਹ ਮਸਲਾ ਬਣਾਉਣ ਦੀ ਕੋਸ਼ਿਸ਼ ਕਰ ਰਹੇ।
ਹੂੰ ਹੂੰ
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ, ਕਰਨਾਟਕਾ ਦੇ ਵਿੱਚ ਵੀ ਭਈਆਂ ਨੂੰ ਭਜਾਉਣ ਦੀ ਜਿਹੜੀ ਮੂਵਮੈਂਟ ਆ ਉਹ ਚੱਲ ਰਹੀ ਆ, ਮਹਾਰਾਸ਼ਟਰ ਦੇ ਵਿੱਚ ਵੀ ਭਈਆਂ ਨੂੰ ਜਿਹੜੀ ਭਜਾਉਣ ਦੀ ਮੂਵਮੈਂਟ ਆ ਉਹ ਚੱਲ ਰਹੀ। ਈਵਨ ਕਿ ਜਿੱਥੋਂ ਪ੍ਰਧਾਨ ਮੰਤਰੀ ਮੋਦੀ ਆ, ਜਿੱਥੋਂ ਪ੍ਰਧਾਨ ਮੰਤਰੀ ਮੋਦੀ ਆ, ਉਹਦੀ ਸਟੇਟ ਦੇ ਵਿੱਚ ਵੀ ਉਹਦੀ ਸਟੇਟ ਦੇ ਵਿੱਚ ਵੀ ਕੋਈ ਬਾਹਰੋਂ ਆ ਕੇ ਬੰਦਾ ਜ਼ਮੀਨ ਨਹੀਂ ਖਰੀਦ ਸਕਦਾ, ਹੈ ਨਾ।
ਹਾਂ ਹਾਂ ਜੀ ਵਾਕਈ ਹੂੰ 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 ਵਾਕਈ ਵਾਕਈ
ਮਤਲਬ ਕਹਿਣ ਦਾ ਭਾਵ ਕੀ ਆ, ਇਹ ਜਾਣਬੁੱਝ ਕੇ ਇੱਕ ਪਾਲਿਸੀ ਆ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ।
ਹੂੰ ਹੂੰ
ਜਿੱਦਾਂ ਸਰਕਾਰਾਂ ਬਾਰ-ਬਾਰ ਕਦੀ ਚਿੱਟਾ ਭੇਜ ਕੇ, ਕਦੀ ਕੁਛ ਕਰਕੇ, ਕਦੀ ਗੰਦੇ ਕਾਨੂੰਨ ਲਿਆ ਕੇ ਹਨਾ ਪੰਜਾਬ ਦੇ ਮਾਹੌਲ ਨੂੰ ਖਰਾਬ ਕਰ ਰਹੇ ਆ।
ਹੂੰ ਹੂੰ
ਜਾਂ ਚੁਰਾਸੀ ਦੇ ਵਿੱਚ ਪੰਜਾਬ ਦੀ ਜਿਹੜੀ ਇੱਕ ਪੀੜ੍ਹੀ ਖਤਮ ਕੀਤੀ ਗਈ ਸੀ, ਬਾਅਦ 'ਚ ਚਿੱਟੇ ਨਾਲ ਇੱਕ ਪੀੜ੍ਹੀ ਖਤਮ ਕੀਤੀ ਗਈ ਆ।
ਵਾਕਈ
ਹੁਣ ਇਹਨਾਂ ਪ੍ਰਵਾਸੀਆਂ ਨੂੰ ਇਸ ਪੰਜਾਬ ਵਿੱਚ ਲਿਆ ਕੇ ਪੰਜਾਬ ਦੀ ਜਿਹੜੀ ਆ ਉਹ ਨਸਲਕੁਸ਼ੀ ਕੀਤੀ ਜਾ ਰਹੀ ਆ, ਪੰਜਾਬੀਆਂ ਦੀ ਇੱਕ ਨਸਲਕੁਸ਼ੀ ਕੀਤੀ ਜਾ ਰਹੀ ਆ।
ਹੂੰ ਹੂੰ
ਜੇਕਰ ਪੰਜਾਬੀ ਇੱਥੇ ਇਕੱਠੇ ਨਾ ਹੋਏ ਤਾਂ ਜਿਹੜਾ ਆਉਣ ਵਾਲਾ ਮਾਹੌਲ ਆ ਉਹ ਖਤਰਨਾਕ ਆ, ਤੁਹਾਡੇ ਬੱਚਿਆਂ ਦਾ ਭਵਿੱਖ ਆ ਉਹ ਜਿਹੜਾ ਖਤਰਨਾਕ ਆ।
ਵਾਕਈ
ਇਸ ਕਰਕੇ ਸਾਨੂੰ ਇਕੱਠੇ ਹੋਣਾ ਚਾਹੀਦਾ ਆ ਔਰ ਇਕੱਠੇ ਹੋ ਕੇ ਅਸੀਂ ਪੰਜਾਬ ਔਰ ਪੰਜਾਬੀ ਦੇ ਲਈ ਲੜੀਏ ਔਰ ਆਪਣੇ ਬੱਚਿਆਂ ਨੂੰ ਇਨਸਾਫ ਦਵਾਈਏ।
ਲੜੀਏ ਜੀ।
ਇੰਨਾ ਹੀ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ।
ਔਰ ਜਿਹੜੀ ਵੀਰ ਨੇ ਗੱਲ ਆਖੀ ਆ ਕਿ ਆਪਾਂ ਪੂਰੇ ਪੰਜਾਬ ਦੇ ਵਾਸਤੇ ਲੜੀਏ, ਆ ਵੀਰ ਹੋ ਰਿਹਾ ਹੈਗਾ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਨੇ। ਪਹਿਲਾਂ ਜਿਹੜਾ ਮਾਮਲਾ ਹੈਗਾ ਜਿਹੜਾ ਇਸ ਵੇਲੇ ਤਾਜ਼ਾ ਹੈਗਾ, ਆਪਾਂ ਉਹਦੇ ਬਾਰੇ ਥੋੜੀ ਜਾਣਕਾਰੀ ਲੈ ਲੈਂਦੇ ਹਾਂ ਤਾਂ ਜੋ ਸਾਰੇ ਪੰਜਾਬ ਦੇ ਵਾਸੀਆਂ ਨੂੰ, ਭਾਵੇਂ ਕੋਈ ਕਿਸੇ ਵੀ ਜ਼ਿਲ੍ਹੇ ਵਿੱਚ ਰਹਿੰਦਾ ਹੈਗਾ, ਭਾਵੇਂ ਕੋਈ ਪਿੰਡਾਂ ਵਿੱਚ ਵੀ ਹੈਗਾ, ਤੁਸੀਂ ਦੇਖੋ ਪਿੰਡਾਂ ਤੱਕ ਵੀ ਇਹ ਵਾਲਾ ਜਿਹੜਾ ਸੇਕ ਹੈਗਾ ਪ੍ਰਵਾਸੀਆਂ ਦੇ ਵੱਲੋਂ ਛੋਟੇ ਮਾਸੂਮ ਬੱਚਿਆਂ ਨੂੰ ਸ਼ਿਕਾਰ ਬਣਾਉਣ ਵਾਲਾ, ਪਿੰਡਾਂ ਤੱਕ ਵੀ ਉਹ ਸੇਕ ਆਣ ਪਹੁੰਚਿਆ ਹੈਗਾ। ਸਰਪੰਚ ਸਾਹਿਬ ਨਾਲ ਗੱਲਬਾਤ ਕਰ ਲੈਂਦੇ ਹਾਂ। ਭਾਈ ਸਾਹਿਬ ਜੀ, ਤੁਹਾਡੇ ਪਿੰਡ ਦੇ ਵਿੱਚ ਇਹ ਘਟਨਾ ਅੱਜ ਵਾਪਰਨ ਲੱਗੀ ਸੀ ਪਰ ਬਚਾਅ ਹੋ ਗਿਆ, ਪਤਾ ਨਹੀਂ ਸੀ ਕੀ ਹੋ ਜਾਣਾ, ਹੈ ਨਾ ਜੀ?
ਬਹੁਤ ਮਾਲਕ ਦਾ ਕਿਰਪਾ।
ਦੱਸਿਓ ਤੁਹਾਡੇ ਪਿੰਡ ਦੇ ਵਿੱਚ ਪ੍ਰਵਾਸੀਆਂ ਦੀ ਗਿਣਤੀ ਕਿੰਨੀ ਕੁ ਤਕਰੀਬਨ,
ਅਪਰੋਕਸੀਮੇਟਲੀ ਆ ਜੀ ਪੱਚੀ ਸੌ ਤਿੰਨ ਹਜ਼ਾਰ ਰੁਪਏ ਬੰਦਾ ਹੈ ਇਹ ਹੈਗਾ। ਮੈਂ ਵੀ ਗਿਣਤੀ ਘੱਟ ਹੋ ਸਕਦੀ ਹੈ, ਵੱਧ ਵੀ ਸਕਦੇ ਆ।
ਤੇ ਤੁਹਾਡੇ ਪੰਜਾਬੀਆਂ ਦੀ ਗਿਣਤੀ ਕਿੰਨੀ ਕੁ?
ਸਾਢੇ ਸੱਤ ਅੱਠ ਸੌ ਵੋਟ,
ਲਓ, ਮਤਲਬ ਤੁਹਾਡੇ ਨਾਲੋਂ ਤਿੰਨ ਚਾਰ ਗੁਣਾ ਵਧੇਰੇ ਗਿਣਤੀ ਉਹਨਾਂ ਦੀ ਹੈ।
ਚਾਰ ਗੁਣਾ ਜ਼ਿਆਦਾ। ਬਿਲਕੁਲ ਬਿਲਕੁਲ ਬਿਲਕੁਲ।
ਇਹਦਾ ਮਤਲਬ ਮੈਂ ਤਾਂ ਕਈ ਵਾਰ ਸੋਚਦਾ ਨਾ ਕਿ ਪੰਜਾਬ ਆਪਾਂ ਕਹਿੰਦੇ ਕਿ ਬਹੁ ਗਿਣਤੀ ਸਿੱਖ ਵਸੋਂ ਵਾਲਾ ਸੂਬਾ, ਪਰ ਇੱਥੇ ਤੇ ਪੰਜਾਬੀਆਂ ਦੀ ਗਿਣਤੀ ਵੀ ਘਟ ਚੁੱਕੀ ਹੈ, ਇੱਥੇ ਤੇ ਪ੍ਰਵਾਸੀਆਂ ਦੀ ਵੱਧ ਚੁੱਕੀ ਹੈ ਉਲਟਾ।
ਨਹੀਂ ਜੀ, ਨਹੀਂ ਨਹੀਂ, ਪੰਜਾਬੀਆਂ ਦੀ ਗਿਣਤੀ ਘਟਦੀ ਜਾ ਰਹੀ ਹੈ। ਇਹ ਬਹੁਤ ਤਕੜੀ ਸਾਜ਼ਿਸ਼ ਦੇ ਤਹਿਤ ਹੀ ਇਹ ਪ੍ਰਵਾਸੀ ਨੂੰ ਇੱਥੇ ਵਾਸਾ ਇਹਨਾਂ ਦੀ ਪ੍ਰਵਾਸ ਕਰਾਇਆ ਜਾ ਰਿਹਾ ਤੇ ਜਿਹੜੀਆਂ ਇਹਨਾਂ ਦੀਆਂ ਨਤੀਜੇ ਆ ਉਹ ਸਾਨੂੰ ਹੁਣ ਦੇਖਣ ਨੂੰ ਮਿਲ ਰਹੇ।
ਅੱਛਾ, ਜਿਹੜਾ ਇਹ ਪ੍ਰਵਾਸੀ ਹੈ ਜਿਹਨੇ ਇਸ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ, ਉਸ ਉਹਦੇ ਬਾਰੇ ਕੋਈ ਜਾਣਕਾਰੀ ਮਿਲੀ ਹੈ? ਉਹਦਾ ਕੋਈ ਆਇਡੈਂਟੀਟੀ ਪ੍ਰੂਫ ਪੱਕੇ ਕੋਈ ਉਹਦੇ ਹੈਗੇ ਆ, ਉਹਦੀ ਪੀਸੀਸੀ ਹੋਈ ਉਸ?
ਉਹਦਾ ਕੋਈ ਪੀਸੀਸੀ ਹੋਈ ਨਹੀਂ ਜੀ। ਉਹ ਦੋ ਕੁ ਸਾਲ ਪਹਿਲਾਂ ਕਿਸੇ ਹੋਰ ਪਾਸੇ ਰਹਿੰਦਾ, ਇੱਕ ਹਫ਼ਤਾ ਉੱਥੋਂ ਉਹਨਾਂ ਨੇ ਕੱਢ ਦਿੱਤਾ ਤੇ ਹੁਣ ਜਿੱਥੇ ਮੌਕੇ ਤੋਂ ਫੜਿਆ ਉਹਨੂੰ, ਹਫ਼ਤਾ ਕੁ ਹੋਇਆ ਇੱਥੇ ਰਿਹਾ ਸੀ ਤੇ ਉਹਨੇ ਇਹ ਵਾਰਦਾਤ ਨੂੰ ਦੇਣ ਦਾ ਅੰਜਾਮ ਕੋਸ਼ਿਸ਼ ਕੀਤੀ ਆ, ਮੌਕੇ ਤੇ ਫੜਿਆ ਗਿਆ।
ਤੇ ਤੁਹਾਡੇ ਪਿੰਡ ਵਿੱਚ ਜਿਨ੍ਹਾਂ ਦੇ ਘਰੇ ਉਹ ਰਹਿੰਦਾ ਸੀਗਾ ਪ੍ਰਵਾਸੀ ਜਾਂ ਰਹਿੰਦਾ, ਉਹ ਕੌਣ ਨੇ?
ਹਾਂਜੀ, ਉਹ ਸਾਡੇ ਲੋਕਲ ਹੀ ਆ ਜੀ।
ਅੱਛਾ, ਉਹਨਾਂ ਨੇ ਨਹੀਂ ਧਿਆਨ ਰੱਖਿਆ ਸੀ ਇਸ ਗੱਲ ਦਾ?
ਉਹ ਉਹ ਕਿਹਾ ਸੀ, ਕਹਿੰਦੇ ਪੰਜ ਦਿਨ ਦਾ ਟਾਈਮ ਦਿੱਤਾ ਸੀ, ਤੇ ਇੱਕ ਦੋ ਦਿਨ ਕਹਿੰਦੇ ਹਫ਼ਤਾ ਹੋ ਗਿਆ ਵੀ ਅੱਜ ਕੱਲ੍ਹ 'ਚ ਉਹਨਾਂ ਤੋਂ ਲੈਣੇ ਸੀ, ਪਰ ਹਾਲੇ ਦਿੱਤੇ ਨਹੀਂ ਡਾਕੂਮੈਂਟ।
ਅੱਛਾ, ਤੁਸੀਂ ਉਹਨਾਂ ਨਾਲ ਗੱਲ ਕੀਤੀ? ਮੈਨੂੰ ਲੱਗਦਾ ਕਿ ਕਾਰਵਾਈ ਤਾਂ ਉਹਨਾਂ ਦੇ ਖਿਲਾਫ ਵੀ ਹੋ ਸਕਦੀ ਆ, ਹਨਾ, ਕਿਉਂਕਿ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਪੀਸੀਸੀ ਕਰਵਾ ਕੇ।
ਗੱਲ ਕੀਤੀ, ਹਾਂ ਗੱਲ ਹੋਈ ਆ, ਗੱਲ ਹਾਂਜੀ ਕੀਤੀ ਆ। ਉਹ ਕਹਿੰਦੇ ਗਲਤੀ ਮਹਿਸੂਸ ਕਰਦੇ ਆ ਸਾਡੇ ਤੋਂ ਵੀ ਇਹ ਗਲਤੀ ਹੋ ਗਈ, ਤੇ ਅੱਜ ਹੀ ਉਹ ਸਾਰੇ ਕੁਆਟਰ ਉਹਨਾਂ ਨੇ ਸਾਰੇ ਖਾਲੀ ਕਰਾਉਣ ਦਾ ਉਹਨਾਂ ਨੂੰ ਆਰਡਰ ਦਿੱਤਾ ਵੀ ਸ਼ਾਮ ਨੂੰ ਖਾਲੀ ਹੋਊਗਾ।
ਅੱਛਾ, ਜਿਹੜਾ ਇਹ ਪ੍ਰਵਾਸੀ ਜਿਨ੍ਹਾਂ ਦੇ ਘਰ ਰਹਿੰਦਾ ਸੀਗਾ, ਉਹਨਾਂ ਨੇ ਕਿਹਾ ਕਿ ਮੈਂ ਸਾਰੇ।
ਸਾਰਿਆਂ ਨੂੰ, ਇਹਨਾਂ ਨੂੰ ਨਹੀਂ, ਟੋਟਲੀ ਹੁਣ ਛੇ ਕੁਆਟਰ ਸੀਗੇ, ਉਹ ਸਾਰਿਆਂ ਦੇ ਸਾਰਿਆਂ ਨੂੰ ਖਾਲੀ ਕਰਨ ਦਾ ਮੇਰੇ ਸਾਹਮਣੇ ਆਰਡਰ ਦਿੱਤਾ ਵੀ ਇਹਨਾਂ ਨੂੰ ਸ਼ਾਮ ਤੱਕ ਖਾਲੀ ਹੋਣੇ ਚਾਹੀਦੇ ਆ।
ਅੱਛਾ, ਹੁਣ ਪੁਲਿਸ ਦੇ ਵੱਲੋਂ ਕੋਈ ਢਿੱਲ ਤਾਂ ਨਹੀਂ ਲੱਗਦੀ ਪਈ ਤੁਹਾਨੂੰ?
ਨਹੀਂ ਜੀ, ਕੋਲ ਬਹਿ ਕੇ ਤਿੰਨ ਘੰਟੇ ਹੋ ਗਏ ਆ ਤੇ ਪਰਚਾ ਇਹ ਪੋਸਕੋ ਦਾ ਤੇ ਕੰਟਰੈਪਿੰਗ ਦਾ ਅਸੀਂ ਕੋਲ ਬਹਿ ਕੇ ਅਸੀਂ ਆਪਣੀ ਨਿਗਾਹ ਦੇ ਵਿੱਚ ਕਰਾਇਆ।
ਪੁਲਿਸ ਦੇ ਦੀ ਕਾਰਵਾਈ ਤੋਂ ਤਸੱਲੀ ਆ ਪੂਰੀ?
ਹਾਂ, ਬਿਲਕੁਲ ਸੰਤੁਸ਼ਟ ਹਾਂ ਜੀ।
ਜ਼ਰੂਰ। ਮੇਰੇ ਨਾਲ ਹੋਰ ਵੀ ਰਹਿ ਗਿਆ, ਕਿਉਂਕਿ ਇਹ ਜਿਹੜੀ ਘਟਨਾ ਹੈਗੀ ਆ ਕੇਵਲ ਇੱਕ ਖਬਰ ਨਹੀਂ ਹੈ। ਮੈਂ ਜਿੰਨੇ ਵੀ ਸੱਜਣ ਗੱਲਬਾਤ ਸੁਣ ਰਹੇ ਨੇ, ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦਿਓ। ਇਹ ਜਿਹੜੀ ਘਟਨਾ ਹੈ ਕੇਵਲ ਇੱਕ ਖਬਰ ਨਹੀਂ ਹੈ, ਕਿਉਂਕਿ ਖਬਰ ਕੇਵਲ ਤੇ ਕੇਵਲ ਇੰਨੀ ਕੁ ਹੀ ਆ। ਇੱਕੋ ਲਾਈਨ ਦੇ ਵਿੱਚ ਸੁਣਾ ਦਿੰਦਾ ਕਿ hoshiarpur ਜ਼ਿਲ੍ਹੇ ਦੇ ਵਿੱਚ ਪੈਂਦਾ ਪਿੰਡ bagpur, ਉੱਥੇ ਇੱਕ ਮਾਸੂਮ ਜਿਹੇ ਬੱਚੇ ਨੂੰ ਸ਼ਿਕਾਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਇੱਕ ਪ੍ਰਵਾਸੀ ਦੇ ਵੱਲੋਂ, ਪਰ ਬਚਾਅ ਹੋ ਗਿਆ। ਖਬਰ ਕੇਵਲ ਇੰਨੀ ਕੁ ਆ। ਸ਼ੇਅਰ ਇਸ ਕਰਕੇ ਕਰਦੇ ਹੋ ਕਿਉਂਕਿ ਪੂਰੇ ਪੰਜਾਬ ਦਾ ਇਹ ਮਸਲਾ ਬਣ ਚੁੱਕਾ ਹੈਗਾ। nobeljit singh ਜੀ ਮੇਰੇ ਨਾਲ ਨੇ ਆਵਾਜ਼ੇ ਕੌਮ ਜਥੇਬੰਦੀ ਤੋਂ, ਕੀ ਕਹਿਣਾ ਚਾਹੁੰਦੇ ਹੋ? ਪਿੱਛੇ ਪੰਜ ਸਾਲ ਦੇ ਬੱਚੇ ਨਾਲ ਘਟਨਾ ਵਾਪਰ ਕੇ ਹਟੀ ਆ ਔਰ ਇੱਕ ਵੱਡਾ ਪ੍ਰੋਟੈਸਟ hoshiarpur ਸ਼ਹਿਰ ਦੇ ਵਿੱਚ ਕੀਤਾ ਗਿਆ, ਕੀ ਅਸਰ ਹੋਇਆ? ਲੱਗਦਾ ਤੁਹਾਨੂੰ ਕੋਈ ਅਸਰ ਹੋਇਆ? ਆ ਅੱਜ ਫਿਰ ਘਟਨਾ ਹੋਣ ਲੱਗੀ ਸੀਗੀ।
ਦੇਖੋ, ਅਸੀਂ ਵੀਹ ਦਿਨ ਹੋ ਗਏ ਰੋਲਾ ਪਾਉਂਦੇ ਨੂੰ, ਪੂਰੇ ਪੰਜਾਬ 'ਚ ਅਸੀਂ ਰੋਲਾ ਪਾਇਆ ਹੋਇਆ ਆ। hoshiarpur ਦੇ ਵਿੱਚ ਤਾਂ ਅਸੀਂ ਖਾਸ ਕਰ ਰੋਲਾ ਪਾਇਆ ਹੋਇਆ ਆ ਵੀ ਅਗਲਾ ਹਰਵੀਰ ਕੋਈ ਸਾਡਾ ਬੱਚਾ ਜਿਹੜਾ ਪੰਜਾਬ ਦਾ ਬੱਚਾ, ਉਹ ਅਗਲਾ ਹਰਵੀਰ ਨਾ ਬਣੇ।
ਜੀ।
ਪਰ ਜਿਹੜੀ ਇਸ ਤੋਂ ਪਹਿਲਾਂ ਵੀ ਜਿਹੜੀਆਂ ਘਟਨਾਵਾਂ ਘਟੀਆਂ ਆ ਪੰਜਾਬ ਦੇ ਵਿੱਚ, ਇੱਕ ਲੁਧਿਆਣੇ ਘਟੀ ਆ, ਜਲੰਧਰ ਘਟੀ ਆ, ਜਿਹਦੇ ਵਿੱਚ ਉਹ ਕਤਲ ਹੋਏ ਆ, ਪ੍ਰਵਾਸੀਆਂ ਵੱਲੋਂ ਹੋਏ ਆ। ਪਰ ਜਿਹੜੀ ਇਹ ਫਿਰ ਦੁਬਾਰਾ hoshiarpur ਦੇ ਵਿੱਚ ਜਿਹੜੀ ਇਹ ਘਟਨਾ ਘਟਣ ਜਾ ਰਹੀ ਸੀਗੀ ਤੇ ਇੱਕ ਹੋਰ ਬੱਚਾ ਜਿਹੜਾ ਪੰਜਾਬ ਦਾ ਆ, ਪੰਜਾਬ ਦਾ ਖੂਨ ਆ, ਇੱਥੇ ਦਾ ਆ, ਉਹ ਬੱਚਾ ਇੱਕ ਪ੍ਰਵਾਸੀ ਉਹਨੂੰ ਫਿਰ ਉਸੇ ਤਰੀਕੇ ਦੇ ਨਾਲ, ਉਸੇ ਮਨਸਾ ਦੇ ਨਾਲ ਉਹਨੂੰ ਉਹਨੇ ਜਿਹੜਾ ਆ ਸ਼ਿਕਾਰ ਬਣਾ ਰਿਹਾ ਸੀਗਾ ਉਹਨੂੰ ਆਪਣਾ।
ਹੂੰ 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 ਸ਼ਿਕਾਰ ਬਣਾਉਣ ਲੱਗਾ ਜੀ। ਹੂੰ
ਦੇਖੋ, ਜਿਹੜੀ ਸਭ ਤੋਂ ਵੱਡੀ ਦੁੱਖ ਵਾਲੀ ਗੱਲ ਨਾ, ਪੰਜਾਬ ਦੀਆਂ ਕੁਛ ਧਿਰਾਂ, ਕੁਛ ਲੋਕ ਇਹਨਾਂ ਦੇ ਹੱਕ 'ਚ ਖੜ੍ਹ ਰਹੇ ਆ।
ਹੂੰ ਹੂੰ
ਸਾਡੀ ਮਤਲਬ ਮੈਂ ਕਹਿੰਦਾ ਜੀ, ਇੱਕ ਪ੍ਰਵਾਸੀਆਂ ਦੇ ਖਿਲਾਫ ਤਾਂ ਸਾਡੀ ਜਿਹੜੀ ਸਾਰੀ ਮੁਹਿੰਮ ਉਹ ਹੈਗੀ ਹੈਗੀ ਆ, ਪਰ ਅਸੀਂ ਉਹਨਾਂ ਲੋਕਾਂ ਨੂੰ, ਉਹ ਜਿਹੜੇ ਬੇਵਕੂਫ ਟਾਈਪ ਦੇ ਲੋਕ ਆ, ਜਿਹੜੇ ਇਹ ਘਟੀਆ ਗੱਲ ਕਰ ਰਹੇ ਆ, ਕਦੀ ਉਹਨੂੰ ਅਮੀਰੀ ਤੇ ਗਰੀਬੀ ਦਾ ਮੁੱਦਾ ਬਣਾ ਰਹੇ ਆ, ਜਾਂ ਕਦੀ ਉਹਨੂੰ ਕਿਸੇ ਜਾਤੀਵਾਦ ਦੇ ਆਧਾਰ 'ਤੇ ਗੱਲ ਕਰ ਰਹੇ ਆ, ਜਾਂ ਉਹਨੂੰ ਧਰਮ ਦੇ ਆਧਾਰ 'ਤੇ ਗੱਲ ਕਰ ਰਹੇ ਆ, ਇਹ ਬਿਲਕੁਲ ਗਲਤ ਆ।
ਹੂੰ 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 ਪਰ ਉਹਨਾਂ ਦਾ ਉਹਨਾਂ ਦਾ ਇਹ ਕਹਿਣਾ ਹੈਗਾ, ਕਹਿੰਦੇ ਕਾਨੂੰਨ ਦੇ ਮੁਤਾਬਕ ਵੀ ਤੇ ਸੰਵਿਧਾਨ ਦੇ ਮੁਤਾਬਕ ਵੀ ਕਹਿੰਦੇ ਉਹ ਰਹਿ ਸਕਦੇ ਆ ਪੰਜਾਬ ਦੇ ਵਿੱਚ। ਕਹਿੰਦੇ ਤੁਸੀਂ ਇਸ ਕਰਕੇ ਨਹੀਂ ਉਹਨਾਂ ਨਾਲ ਵਿਤਕਰਾ ਕਰ ਸਕਦੇ ਵੀ ਉਹ ਪ੍ਰਵਾਸੀ ਆ। ਕਿ ਉਹ ਕਹਿੰਦੇ ਵੀ ਉਹ ਜੋ ਉਹ ਦਲੀਲ ਦਿੰਦੇ ਆ, ਉਹ ਕਹਿੰਦੇ ਵੀ ਜੇ ਕੋਈ ਕ੍ਰਾਈਮ ਕਰਦਾ ਆ, ਉਹ ਭਾਵੇਂ ਕੋਈ ਵੀ ਹੋਵੇ, ਉਹਦੇ ਖਿਲਾਫ ਕਹਿੰਦੇ ਢੁਕਵੀਂ ਕਾਰਵਾਈ ਹੋ, ਉਹ ਇਹ ਦਲੀਲ ਦਿੰਦੇ ਆ।
ਦੇਖੋ, ਗੱਲ ਕ੍ਰਾਈਮ ਦੀ ਕ੍ਰਾਈਮ ਦੀ ਗੱਲ ਤਾਂ ਹੈ ਹੀ ਹੈ ਆ, ਪਰ ਇਸ ਤੋਂ ਪਹਿਲਾਂ ਇਹ ਗੱਲ ਆ ਵੀ ਉਹ ਸਾਡੇ ਇੱਥੇ ਮਤਲਬ ਇੱਕ ਜਿਹੜਾ ਸਾਡਾ ਪੰਜਾਬ ਆ, ਇਹ ਸਾਡੀ ਲੈਂਡ ਆ, ਇਹ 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 ਇੱਕ ਸੀਮਤ ਭੂਮੀ ਵਾਲੀ ਲੈਂਡ ਆ।
ਜੀ। ਹੂੰ ਹੂੰ
ਇਹ ਨਹੀਂ ਹੈਗਾ, ਦੇਖੋ ਯੂਪੀ, ਬਿਹਾਰ ਐਡੀਆਂ ਐਡੀਆਂ ਵੱਡੀਆਂ ਸਟੇਟਾਂ ਆ, ਇੰਨੀ ਉੱਥੇ ਜਗ੍ਹਾ ਆ, ਤੇ ਉਹ ਉੱਥੋਂ ਇੱਕ ਉਸ ਖਿੱਤੇ 'ਚ ਆ ਰਹੇ ਜਿਹਦੀ ਇੱਕ ਲੈਂਡ ਸੀਮਤ ਲੈਂਡ ਆ, ਉਹਦੀ ਸੀਮਤ ਜਗ੍ਹਾ ਆ, ਉੱਥੇ ਜਮਾਵੜਾ ਕਰ ਰਹੇ ਆ ਕੇ।
ਜੀ। ਹੂੰ ਹੂੰ
ਜਦ ਕਿ ਇੰਡੀਆ ਦੇ ਵਿੱਚ ਇਹ ਗੱਲ ਦੇਖੀ ਜਾਂਦੀ ਵੀ ਕਹਿੰਦੇ ਵੀ ਜਿਹੜੀ ਕੇਂਦਰ ਸਰਕਾਰ ਆ ਨਾ, ਉਹ ਦੋ ਸਟੇਟਾਂ ਵੱਲ ਦੇਖ ਕੇ ਬਣਦੀ ਆ, ਇੱਕ ਬਿਹਾਰ ਤੇ ਇੱਕ ਯੂਪੀ 'ਚ, ਤੇ ਉਹਦੇ ਆਧਾਰ ਤੇ ਜਿਹੜੀ ਮਤਲਬ ਇੰਡੀਆ ਦੀ ਗੌਰਮੈਂਟ ਆ ਨਾ, ਉੱਥੋਂ ਤੈਅ ਹੁੰਦਾ ਵੀ ਕਿਹਦੀ ਕਿਹੜੀ ਪਾਰਟੀ ਜਿਹੜੀ ਉਹ ਰੂਲ ਕਰੂਗੀ ਇੰਡੀਆ ਦੇ ਵਿੱਚ।
ਕੀ ਕੀ ਮਨਸ਼ਾ ਕੀ? ਹਾਂਜੀ। ਹੂੰ ਹੂੰ ਤੇ ਪੰਜਾਬ ਦੇ ਵਿੱਚ ਉਹ ਜਿਹੜਾ ਪ੍ਰਵਾਸੀਆਂ ਦੀ ਇੱਥੇ ਵਧੇਰੇ ਆਮਦ ਆ, ਤੁਹਾਨੂੰ ਕੀ ਲੱਗਦਾ ਵੀ ਉਹਦੇ ਪਿੱਛੇ ਕੋਈ ਸੈਂਟਰ ਦੀ ਕੋਈ ਸਾਜ਼ਿਸ਼ ਹੈ?
ਬਿਲਕੁਲ, ਇਹ ਸੈਂਟਰ ਇਹ ਸੈਂਟਰ ਦੀ ਇਹ ਇੱਕ ਪਾਲਿਸੀ ਆ, ਇੱਕ ਸਾਜ਼ਿਸ਼ ਆ ਵੀ ਇੱਥੇ ਜਿਹੜਾ ਨਾ ਵੀ ਪੰਜਾਬ ਦੇ ਲੋਕਾਂ ਨੂੰ ਘੱਟ ਗਿਣਤੀ ਕੀਤਾ ਜਾਵੇ। ਤੇ ਦੇਖੋ, ਜਦ ਬਾਕੀ ਸੂਬਿਆਂ ਦੇ ਵਿੱਚ ਜੇ ਹਿਮਾਚਲ 'ਚ ਕਾਨੂੰਨ ਬਣ ਸਕਦੇ ਆ ਤੇ ਬਣੇ ਹੋਏ ਆ, ਤੇ ਰਾਜਸਥਾਨ 'ਚ ਬਣ ਸਕਦੇ ਆ, ਭੂਟਾਨ 'ਚ ਬਣ ਸਕਦੇ ਆ, ਮੇਘਾਲਿਆ 'ਚ ਬਣ ਸਕਦੇ ਆ,
ਜੀ।
ਗੁਜਰਾਤ।
ਗੁਜਰਾਤ 'ਚ ਬਣ ਸਕਦੇ ਆ, ਨਾਗਾਲੈਂਡ 'ਚ ਬਣ ਸਕਦੇ ਆ, ਉੱਤਰਾਖੰਡ 'ਚ ਬਣ ਸਕਦੇ ਆ, ਮਹਾਰਾਸ਼ਟਰ 'ਚ ਹੈਗੇ ਆ, ਬਹੁਤ ਸਾਰੇ ਮਤਲਬ ਹੈਗੇ ਆ।
ਹੂੰ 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 ਆ ਕਈ ਸੂਬੇ ਹੈਗੇ ਆ। ਹਾਂ, ਵਾਹ।
ਮੈਂ ਇਹ 'ਚ ਭੂਟਾਨ ਦੀ ਗੱਲ ਕਰ ਲਈ, ਭੂਟਾਨ ਦੇਸ਼ ਦੀ ਤਾਂ ਇੱਕ ਗੱਲ ਹੀ ਬੜੀ ਲਹਿਦਾ ਆ ਦੁਨੀਆ ਪੂਰੀ ਦੁਨੀਆ ਤੋਂ।
ਹੂੰ ਹੂੰ ਹੂੰ
ਉਹ ਮੇਰੇ ਮੂੰਹ 'ਚੋਂ ਇਹ ਗੱਲ ਨਿਕਲ ਗਿਆ, ਭੂਟਾਨ, ਉਹਦੀ ਤਾਂ ਲਹਿਦਾ ਹੀ ਦੁਨੀਆ ਤੋਂ ਗੱਲ ਆ ਨਾ ਇੱਕ।
ਹੂੰ ਹੂੰ
ਤੇ ਇਹ ਸਾਰੀਆਂ ਸਟੇਟਾਂ 'ਤੇ ਆ ਕੇ ਜਿਹੜੇ ਲੋਕ ਆ, ਇੱਥੇ ਸਾਡੀ ਡੈਮੋਗ੍ਰਾਫੀ ਚੇਂਜ ਕਰ ਰਹੇ ਆ, ਇੱਥੇ ਕ੍ਰਾਈਮ ਵੱਧ ਰਿਹਾ, ਇੱਥੇ ਸਾਡੀ ਧਰਤੀ ਘਟ ਰਹੀ ਆ ਦਿਨੋਂ ਦਿਨ, ਇੱਥੇ ਇਹਨਾਂ ਦੀਆਂ ਵੋਟਾਂ ਵੱਧ ਰਹੀਆਂ, ਇੱਥੇ ਜਿਹੜੇ ਹੋਰ ਬਹੁਤ ਸਾਰੇ ਕਾਰਨ ਆ, ਜੇ ਗਿਣਾਉਣ ਲੱਗਾ ਨਾ ਘੱਟੋ ਘੱਟ ਪੰਜਾਹ ਕਾਰਨ ਅਸੀਂ ਗਿਣਾ ਸਕਦੇ ਹਾਂ ਵੀ ਉਹ ਇੱਥੇ ਇੱਥੇ ਦੀ ਧਰਤੀ ਨੇ ਇੱਥੇ ਲੋਕਾਂ ਨੂੰ, ਸਮਾਜ ਨੂੰ ਕਿੱਦਾਂ ਪ੍ਰਭਾਵਿਤ ਕਰ ਰਹੇ ਆ।
ਮਤਲਬ ਉਹਨਾਂ ਦੇ ਇੱਥੇ ਆਉਣ ਦੇ ਨਾਲ ਪੰਜਾਬ ਦਾ ਸੱਭਿਆਚਾਰ ਤੋਂ ਲੈ ਕੇ ਪੰਜਾਬ ਦਾ ਸਾਰਾ ਕੁਝ ਕਿਵੇਂ ਚੇਂਜ ਹੋ ਰਿਹਾ।
ਹਰ ਚੀਜ਼ ਪ੍ਰਭਾਵਿਤ ਹੋ ਰਹੀ ਆ।
ਪਰ ਉਹਦਾ ਉਹਦਾ ਹੱਲ ਫਿਰ ਜਿੱਦਾਂ ਤੁਸੀਂ ਜਿਹਨਾਂ ਸੂਬਿਆਂ ਦਾ ਜ਼ਿਕਰ ਕੀਤਾ ਹੈਗਾ, ਉਹ ਸੂਬੇ ਸਪੈਸ਼ਲ ਆ ਨਾ ਜੀ, ਉੱਥੇ ਤੁਸੀਂ ਜਗ੍ਹਾ ਹੀ ਨਹੀਂ ਲੈ ਸਕਦੇ, ਤੁਸੀਂ ਉੱਥੋਂ ਦੇ ਵੋਟਰ ਨਹੀਂ ਬਣ ਸਕਦੇ। ਪਰ ਇੱਥੇ ਪੰਜਾਬ ਦੇ ਵੱਲ ਨੂੰ ਜਿਹੜਾ ਮਰਜ਼ੀ ਮੂੰਹ ਚੁੱਕ ਕੇ ਤੁਰਿਆ ਆਵੇ, ਉਹਦੇ ਲਈ ਫਿਰ ਤੁਹਾਨੂੰ ਪੰਜਾਬ ਦੀ ਸਰਕਾਰ ਦੇ ਉੱਪਰ ਕੋਈ ਦਬਾਅ ਬਣਾਉਣਾ ਪਊਗਾ। ਮੈਨੂੰ ਲੱਗਦਾ ਹੈਗਾ ਕਿ ਕੋਈ ਬਿੱਲ ਪਾਸ ਹੋਵੇ, ਕੋਈ ਕਾਨੂੰਨ ਬਣ ਜਾਵੇ, ਫੇਰ ਹੀ ਇਹ ਕੰਮ ਤਾਂ ਇਹਨੂੰ ਤਾਂ ਫੇਰ ਹੀ ਰੋਕ ਲੱਗੂਗੀ ਨਾ ਜੀ।
ਦੇਖੋ, ਜਦੋਂ ਹਿਮਾਚਲ ਦੀ ਗੱਲ ਆਉਂਦੀ ਨਾ, ਉਹ ਕਹਿੰਦੇ ਵੀ ਇਹ ਨਾ ਕੁਦਰਤ ਨੂੰ ਉੱਥੇ ਸਿਕਿਉਰ ਕਰਨ ਦੇ ਲਈ ਉੱਥੇ ਕਾਨੂੰਨ ਲਿਆਂਦੇ ਆ,
ਰੁਜ਼ਗਾਰ ਘੱਟ ਵਾ ਕਹਿੰਦੇ ਉੱਥੇ, ਪਹਾੜੀ ਏਰੀਆ ਆ
ਤੇ ਹਨਾ। ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਕੀ ਸਾਨੂੰ ਆਪਣੀ ਪੰਜਾਬ ਦੀ ਧਰਤੀ ਜਿਹੜੀ ਇੰਨੀ ਦੂਸ਼ਿਤ ਹੋ ਰਹੀ ਆ, ਜਿੱਥੇ ਫੈਕਟਰੀਆਂ ਦੇ ਵਿੱਚ ਸੌ ਸੌ ਪਰ ਪਰਸੈਂਟ parvasi ਰੱਖਿਆ ਹੋਇਆ, ਜਿਹੜੇ ਪੰਜਾਬ ਦੇ ਲੋਕ ਤਾਂ ਉੱਥੇ ਵਿਚਾਰੇ ਨੌਕਰੀਆਂ ਵੀ ਨਹੀਂ ਕਰ ਰਹੇ, ਤੇ ਉਹਦਾ ਤਾਂ ਜਿੰਨਾ ਉਹਦਾ ਪ੍ਰਦੂਸ਼ਣ ਆ ਉਹ ਸਾਡੀ ਤੁਹਾਡੀ ਧਰਤੀ 'ਚ ਜਾ ਰਿਹਾ।
ਜੀ।
ਕਿ ਸਾਨੂੰ ਨਹੀਂ ਲੋੜ ਆਪਣੀ ਧਰਤੀ ਨੂੰ ਬਚਾਉਣ ਦੇ ਲਈ?
ਹੂੰ
ਜਦੋਂ ਅਸੀਂ ਇਹ ਲੁਧਿਆਣੇ ਦੀਆਂ ਫੈਕਟਰੀਆਂ ਦੀ ਗੱਲ ਕੀਤੀ, ਉਦੋਂ ਪੰਜਾਬ ਗੌਰਮੈਂਟ ਇਹੀ ਭਗਵੰਤ ਮਾਨ ਗੌਰਮੈਂਟ ਸੀਗੀ ਜਿਹੜੀ ਉਹਨਾਂ ਦੇ ਫੇਵਰ 'ਚ ਆ ਗਈ ਸੀ। ਉਲਟਾ ਇਹਨਾਂ ਨੇ ਹੱਲ ਮਤਲਬ ਪ੍ਰਵਾਸੀਆਂ ਨੂੰ ਹੱਲਾਸ਼ੇਰੀ ਦੇ ਕੇ ਪੰਜਾਬੀਆਂ ਦੇ ਖਿਲਾਫ ਇੱਕ ਵੱਡਾ ਇਕੱਠ ਕੀਤਾ ਉੱਥੇ ਇਹਨਾਂ ਨੇ ਸਾਡੇ ਖਿਲਾਫ। ਉੱਥੇ ਇਹਨਾਂ ਨੇ ਵੱਡੇ ਟੈਂਟ ਲਾਤੇ, ਉਹਨਾਂ ਦੀ ਰੋਟੀ ਪਾਣੀ ਚਲਾਤੀ, ਉੱਥੇ ਉਹਨਾਂ ਦਾ ਜਮਾਵੜਾ ਕੀਤਾ ਤੇ ਉਹਨਾਂ ਨੂੰ ਇਹ ਗੱਲ ਕਿਹਾ ਵੀ ਆਪਣੇ ਛੱਡ ਕੇ ਆ ਜਾਓ, ਵੀ ਦਿਹਾੜੀ ਤੁਹਾਨੂੰ ਅਸੀਂ ਦੇਵਾਂਗੇ, ਇੱਥੇ ਆ ਕੇ ਇਹਨਾਂ ਦੇ ਮਤਲਬ ਸਟੈਂਡ ਕਰੋ ਇਹਨਾਂ ਦੇ ਖਿਲਾਫ। ਇਹ ਕਿਹੋ ਜਿਹੀ ਗੌਰਮੈਂਟ ਆ ਜਿਹੜੀ ਪੰਜਾਬ 'ਚ ਚੁਣੀ ਜਾ ਰਹੀ ਆ ਤੇ ਪੰਜਾਬ ਦੇ ਹਿੱਤਾਂ ਦੇ ਖਿਲਾਫ ਆ, ਪੰਜਾਬ ਦੇ ਲੋਕਾਂ ਦੇ ਖਿਲਾਫ ਆ ਤੇ ਮਤਲਬ ਪ੍ਰਵਾਸੀਆਂ ਦੀ ਫੇਵਰ 'ਚ ਆ।
ਹੂੰ ਵਾਕਈ ਹੂੰ ਹੂੰ ਪਰ ਮੈਨੂੰ ਲੱਗਦਾ ਕਿ ਤੁਹਾਨੂੰ ਆਪਣੀ ਧਰਤੀ ਵਾਸਤੇ ਤੇ ਆਪਣੇ ਲੋਕਾਂ ਦੇ ਵਾਸਤੇ ਆਪ ਹੀ ਜਦੋਜਹਿਦ ਕਰਨੀ ਪਊਗੀ। ਸਰਕਾਰ ਨੇ ਕੁਝ ਨਹੀਂ ਕਰਨਾ ਜੋ ਲੱਗਣ ਡਿਆ ਹੈਗਾ। karnail singh lovely ਜੀ, ਜਿਹੜੀ ਅੱਜ ਇਹ ਘਟਨਾ ਵਾਪਰ ਕੇ ਹਟੀ ਆ, ਮੈਨੂੰ ਲੱਗਦਾ ਕਿ ਇਹਨੂੰ ਕੇਵਲ ਇੱਕ ਪਿੰਡ ਤੱਕ ਜਾਂ ਇੱਕ ਜ਼ਿਲ੍ਹੇ ਤੱਕ ਸੀਮਿਤ ਰੱਖ ਕੇ ਨਾ ਦੇਖਿਆ ਜਾਵੇ, ਪੂਰੇ ਪੰਜਾਬ ਦਾ ਇੱਕ ਮਸਲਾ ਬਣ ਚੁੱਕਾ ਨਾ ਜੀ, ਪ੍ਰਵਾਸੀਆਂ ਵੱਲੋਂ ਬੱਚਿਆਂ ਨੂੰ ਇਹਦਾ ਸ਼ਿਕਾਰ ਬਣਾਉਣ ਵਾਲਾ। ਕਿਵੇਂ ਦੇਖਦੇ ਹੋ ਅਗਲਾ ਪ੍ਰੋਗਰਾਮ? ਤੁਹਾਨੂੰ ਲੱਗਦਾ ਕਿ ਇਹਨੂੰ ਇਹ ਜਿਹੜਾ ਇੱਥੇ ਤੱਕ ਸੀਮਿਤ ਹੋ ਕੇ ਨਾ ਰਹਿ ਜਾਵੇ, ਇਹਨੂੰ ਉੱਪਰ ਤੱਕ ਲੈ ਕੇ ਜਾਣਾ ਤੇ ਪੱਕੇ ਤੌਰ ਦੇ ਉੱਪਰ ਮਸਲਾ ਹੱਲ ਹੋਵੇ ਵੀ ਜਿੱਦਾਂ ਬਾਕੀ ਸੂਬਿਆਂ ਦੀ ਤਰਜ਼ ਦੇ ਉੱਪਰ ਪੰਜਾਬੀ ਦਾ ਸਪੈਸ਼ਲ ਉਸ ਕੈਟਾਗਰੀ ਵਿੱਚ ਆ ਜਾਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜੀ ਘਟਨਾ ਹੋਈ ਆ hoshiarpur ਦੇ bagpur ਪਿੰਡ ਦੇ ਵਿੱਚ, ਪਿਛਲੇ ਕੁਝ ਸਮੇਂ ਦੇ ਵਿੱਚ ਵੀਹ ਪੱਚੀ ਦਿਨ ਪਹਿਲਾਂ, ਮਹੀਨਾ ਪਹਿਲਾਂ ਵੀ ਇੱਕ ਘਟਨਾ hoshiarpur ਵਿੱਚ ਹੋਈ ਸੀ। ਇੱਕ ਪੰਜ ਸਾਲ ਦਾ ਮਾਸੂਮ ਬੱਚਾ ਹਰਵੀਰ ਸਿੰਘ, ਜਿਹਨੂੰ ਇੱਕ parvasi ਵੱਲੋਂ ਬੜੇ ਦਰਦਨਾਕ ਤਰੀਕੇ ਨਾਲ ਮਾਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਪੂਰੇ ਪੰਜਾਬ ਵਿੱਚ, ਦੁਨੀਆ ਭਰ ਵਿੱਚ ਇੱਕ ਜਿਹੜੀ ਰੋਸ ਦੀ ਲਹਿਰ ਆ ਉਹ ਉੱਠੀ ਸੀ ਕਿ ਜਿੱਦਾਂ ਬਾਕੀ ਰਾਜਾਂ ਦੀ ਤਰਜ਼ 'ਤੇ ਪੰਜਾਬ ਵਿੱਚ ਵੀ ਇੱਕ ਸਖਤ ਕਾਨੂੰਨ ਪ੍ਰਵਾਸੀਆਂ ਖਿਲਾਫ ਬਣਨਾ ਚਾਹੀਦਾ। ਆਹ ਹਾਲੇ ਕੁਛ ਦਿਨ ਬੀਤੇ ਆ, ਹਾਲੇ ਲੋਕ ਉਸ ਦੁੱਖ ਨੂੰ ਭੁੱਲੇ ਨਹੀਂ, ਅਤੇ ਇੱਕ ਅੱਜ ਜਿਹੜੀ ਘਟਨਾ ਇੱਕ ਬਹੁਤ ਵੱਡੀ ਘਟਨਾ ਹੋਣ ਜਾ ਰਹੀ ਸੀਗੀ, ਜਿਹਦਾ ਕਿ bagpur ਪਿੰਡ ਦੇ ਵਿੱਚ ਇੱਕ ਬੱਚੇ ਨੂੰ ਜਿੱਦਾਂ ਉਹ parvasi ਨੇ ਚੱਕ ਕੇ ਲਿਜਾਣਾ ਚਾਹਿਆ, ਉਹਦੇ ਨਾਲ ਕੋਈ ਦੁਸ਼ਕਰਮ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਮੌਕੇ 'ਤੇ ਚਲੋ ਪਰਿਵਾਰ ਨੇ ਦੇਖ ਲਿਆ, ਰੌਲਾ ਪਿਆ ਅਤੇ ਪਿੰਡ ਵਾਲਿਆਂ ਨੇ ਉਹ ਪ੍ਰਵਾਸੂ parvasi ਨੂੰ ਕਾਬੂ ਕਰ ਲਿਆ। ਅਤੇ ਇਸ ਕਰਕੇ ਇਹ ਜਿਹੜੀ ਘਟਨਾ ਹੋ ਰਹੀ ਆ, ਇਹ ਬੜੀ ਚਿੰਤਾਜਨਕ ਘਟਨਾਵਾਂ ਹੋ ਰਹੀਆਂ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ। ਅਤੇ ਅਸੀਂ ਪਹਿਲਾਂ ਵੀ ਵੱਡੇ ਪੱਧਰ 'ਤੇ ਇੱਕ ਪ੍ਰੋਟੈਸਟ ਕੀਤਾ ਸੀ hoshiarpur ਦੇ ਵਿੱਚ, ਅਤੇ hoshiarpur ਦੇ ਵਿੱਚ ਵੀ ਜਿੰਨੇ ਵੀ ਪਿੰਡਾਂ ਨੇ ਮਤੇ ਪਾਏ ਸੀ ਪ੍ਰਵਾਸੀਆਂ ਖਿਲਾਫ ਜਾਂ ਮੁਹੱਲਿਆਂ ਦੇ ਵਿੱਚ ਐਮ ਸੀ ਜਿਹੜੇ ਹੈਗੇ ਉਹਨਾਂ ਨੇ ਮਤੇ ਪਾਏ ਸੀ, ਉਹਨਾਂ ਨੂੰ ਵੀ ਅਸੀਂ ਮਤਲਬ ਲਾਮਬੰਦ ਕੀਤਾ ਸੀਗਾ ਕਿ ਪੂਰੇ ਪੰਜਾਬ ਦੀਆਂ ਜਿਹੜੀਆਂ ਪੰਚਾਇਤਾਂ ਵਾ, ਜਿੰਨੇ ਪਿੰਡ ਪੂਰੇ ਪੰਜਾਬ 'ਚ ਆ, ਸਾਢੇ ਬਾਰਾਂ ਹਜ਼ਾਰ ਤੋਂ ਉੱਪਰ ਪਿੰਡ ਜਿਹੜੇ ਪੰਜਾਬ ਵਿੱਚ ਆ, ਸਾਰੀਆਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਪ੍ਰਵਾਸੀਆਂ ਖਿਲਾਫ ਮਤੇ ਪਾਉਣੇ ਚਾਹੀਦੇ ਆ। ਔਰ ਅਸੀਂ ਕੁਛ ਦਿਨਾਂ ਤੱਕ ਸਾਰੀਆਂ ਜਥੇਬੰਦੀਆਂ ਨਾਲ ਸਲਾਹ ਕਰਕੇ ਇੱਕ ਵੱਡਾ ਜਿਹੜਾ ਇਕੱਤਰਤਾ, ਵੱਡੀ ਇਕੱਤਰਤਾ ਕਰਕੇ ਇੱਕ ਵੱਡਾ ਪ੍ਰੋਟੈਸਟ ਜਿਹੜਾ ਉਲੀਕਾਂਗੇ, ਜਿਹਦੇ ਵਿੱਚ ਸਾਡੀ ਡਿਮਾਂਡ ਇਹ ਹੋਊਗੀ ਵੀ ਭਾਰਤ ਦੇ ਵਿੱਚ ਤਕਰੀਬਨ ਬਾਰਾਂ ਸਟੇਟਾਂ ਵਿੱਚ ਇਹ ਕਾਨੂੰਨ ਸਖਤੀ ਨਾਲ ਲਾਗੂ ਆ ਵੀ ਉਹ ਸਟੇਟਾਂ ਵਿੱਚ ਜਿਹੜੇ ਪ੍ਰਵਾਸੀ ਆ ਉਹ ਆ ਕੇ ਜ਼ਮੀਨ ਨਹੀਂ ਖਰੀਦ ਸਕਦੇ, ਉਹਨਾਂ ਦੀਆਂ ਵੋਟਾਂ ਨਹੀਂ ਬਣ ਸਕਦੀਆਂ, ਉਹਨਾਂ ਦੇ ਆਧਾਰ ਕਾਰਡ ਨਹੀਂ ਬਣ ਸਕਦੇ। ਤਾਂ ਇਸੇ ਤਰਜ਼ ਉੱਤੇ ਅਸੀਂ ਪੂਰੇ ਪੰਜਾਬ 'ਚ ਇੱਕ ਲਹਿਰ ਵਿੱਢਾਂਗੇ, ਆਪਣੀਆਂ ਹਮ ਖਿਆਲੀ ਲੋਕਾਂ ਨੂੰ, ਪੰਚਾਇਤਾਂ ਨੂੰ, ਜਥੇਬੰਦੀਆਂ ਨੂੰ, ਸਮਾਜਿਕ, ਧਾਰਮਿਕ, ਰਾਜਨੀਤਿਕ ਜਥੇਬੰਦੀਆਂ ਨੂੰ ਨਾਲ ਲੈ ਕੇ ਕਿ ਉਹ ਇਕੱਠੇ ਹੋ ਕੇ ਸਾਡੇ ਇਸ ਲਹਿਰ ਦਾ ਜਿਹੜਾ ਸਾਥ ਦੇਣ ਅਤੇ ਬਹੁਤ ਜਲਦੀ ਅਸੀਂ ਇੱਕ ਮੀਟਿੰਗ ਕਰਕੇ ਜਿਹੜਾ ਅਗਲਾ ਪ੍ਰੋਗਰਾਮ ਆ ਪੰਜਾਬ ਲੈਵਲ ਦਾ, ਉਹ ਜਲਦ ਹੀ ਉਲੀਕਾਂਗੇ।
ਭਾਜੀ ਜ਼ਰੂਰ। ਸੋ ਵੀਰ ਹੋਰਾਂ ਨੇ ਕਿਹਾ ਹੈਗਾ ਕਿ ਪ੍ਰੋਗਰਾਮ ਉਲੀਕਾਂਗੇ। ਉਧਰ ਲੱਖਾ ਸਿਧਾਣਾ, ਉਧਰ ਅਮਿਤੋਜ ਮਾਨ ਤੋਂ ਇਲਾਵਾ ਹੋਰ ਵੱਖ-ਵੱਖ ਆਗੂ ਜਿਹੜੇ ਹੈਗੇ ਨੇ ਸਾਡੇ ਪੰਜਾਬ ਦੇ, ਉਹ ਵੀ ਇਸੇ ਜਦੋਜਹਿਦ ਦੇ ਵਿੱਚ ਹੈਗੇ ਆ। ਔਰ ਟੀਚਾ ਸਾਰਿਆਂ ਦਾ ਤਕਰੀਬਨ ਇਹੀ ਹੈਗਾ ਕਿ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਇੱਕ ਬਿੱਲ ਪੇਸ਼ ਹੋਵੇ, ਫਿਰ ਉਹ ਪਾਸ ਹੋਵੇ, ਉਸ ਤੋਂ ਬਾਅਦ ਉਹ ਕਾਨੂੰਨ ਬਣ ਜਾਵੇ, ਜਿੱਦਾਂ ਹੋਰ ਬਾਕੀ ਸੂਬਿਆਂ ਦੀ ਤਰਜ਼ ਦੇ ਉੱਪਰ ਪੰਜਾਬ ਨੂੰ ਉਸ ਕੈਟਾਗਰੀ ਵਿੱਚ ਲਿਆਂਦਾ ਜਾਵੇ। ਲਾਸਟ ਗੱਲ ਕਰਕੇ ਖਿਮਾ ਮੰਗ ਲੈਣੀ ਹੈ। ਭਾਈ ਸਾਹਿਬ ਪਿੰਡ ਦੇ ਭਾਈ ਸਾਹਿਬ ਜੀ ਮੇਰੇ ਕੋਲ ਖਲੋਤੇ ਹੈਗੇ ਆ, ਜਿਨ੍ਹਾਂ ਨੇ ਇਸ ਪ੍ਰਵਾਸੀ ਨੂੰ ਜਿੱਥੇ ਆਪਾਂ ਅੱਜ ਖਲੋਤੇ ਹੈਗੇ ਆ ਆਪਣੇ ਘਰ ਦੇ ਵਿੱਚ ਕਿਰਾਏ ਤੇ ਰੱਖਿਆ ਹੋਇਆ ਸੀਗਾ। ਅੱਜ ਉਹਨਾਂ ਨੇ ਵਾਅਦਾ ਕੀਤਾ ਹੈਗਾ ਕਿ ਮੈਂ ਕੇਵਲ ਇਸ ਪ੍ਰਵਾਸੀ ਨੂੰ ਹੀ ਨਹੀਂ ਜਿਹਨੇ ਅੱਜ ਇਹ ਕਰਤੂਤ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਮੈਂ ਹੋਰ ਵੀ ਜਿਨ੍ਹਾਂ ਨੂੰ ਰੈਂਟ ਦੇ ਉੱਪਰ ਆਪਣੇ ਕਮਰੇ ਜਾਂ ਘਰ ਦਿੱਤੇ ਹੋਏ ਆ, ਉਹਨਾਂ ਦੇ ਕੋਲ ਮੈਂ ਅੱਜ ਸ਼ਾਮ ਤੱਕ ਖਾਲੀ ਕਰਵਾ ਲੂੰਗਾ। ਇੱਦਾਂ ਹੀ ਕਿਹਾ ਨਾ ਜੀ ਉਹਨਾਂ ਨੇ।
ਉਹਨਾਂ ਨੇ ਦੇਖਿਆ ਗਾਰੰਟੀ ਹੈ, ਆਪਾਂ ਛੇ ਵਜੇ ਕਹਿੰਦੇ ਆ ਕੇ ਚੈੱਕ ਕਰ ਲਿਓ, ਛੇ ਵਜੇ ਸਾਰੇ ਕੁਆਟਰ ਖਾਲੀ ਹੋਊਗੇ।
ਔਰ ਨਾਲ ਇੱਕ ਹੋਰ ਵੀ ਆ, ਚੈੱਕ ਕਰ ਲਿਓ, ਕਹਿੰਦੇ ਛੇ ਵਜੇ। ਔਰ ਉਹ ਆਪ ਇੱਥੇ ਅੱਜ ਇਸ ਵੇਲੇ ਹੁਣ ਹੈ ਨਹੀਂ ਹੈ। ਉਹਨਾਂ ਨੇ ਕਿਹਾ ਹੈਗਾ, ਕਹਿੰਦੇ ਕਿ ਮੇਰੇ ਵੱਲੋਂ ਸੁਨੇਹਾ ਦੇ ਦਿਓ। ਵੈਸੇ ਆਪਾਂ ਵੀ ਸਾਰੇ ਅਪੀਲ ਕਰਦੇ ਹਾਂ ਕਿ ਆਪਣੀ ਭਾਈ ਪੀਸੀਸੀ ਜ਼ਰੂਰ ਕਰਵਾਓ। ਜਿਨ੍ਹਾਂ ਨੇ ਵੀ ਕਿਰਾਏਦਾਰ ਰੱਖੇ ਹੋਏ ਆ, ਸਾਰਿਆਂ ਦਾ ਇਹੀ ਕਹਿਣਾ ਹੈਗਾ ਕਿ ਤੁਸੀਂ ਆਪਣੇ ਕਿਰਾਏਦਾਰਾਂ ਦੀ ਪੀਸੀਸੀ ਜ਼ਰੂਰ ਕਰਵਾਓ। ਇਹਨਾਂ ਪ੍ਰਵਾਸੀਆਂ ਦੇ ਇਹ ਪਤਾ ਨਹੀਂ ਪਿੱਛੋਂ ਵੀ ਕੋਈ ਹੋ ਸਕਦਾ ਕ੍ਰਾਈਮ ਕਰਵਾ ਕਰਕੇ ਆਏ ਹੋਣ। ਜਿਹੜਾ ਪੰਜ ਸਾਲ ਦਾ ਬੱਚੇ ਨਾਲ ਜਿਹਨੇ ਕੀਤਾ ਸੀਗਾ, ਉਹ ਪਹਿਲਾਂ ਕ੍ਰਾਈਮ ਕਰਕੇ ਆਇਆ ਹੋਇਆ, ਪਹਿਲਾਂ ਵੀ ਉਹ ਸੱਤ ਸਾਲ ਦੀ ਸਜ਼ਾ ਕੱਟੀ ਹੋਈ ਹੈ ਇਦਾਂ ਦੇ ਕੇਸ ਦੇ ਵਿੱਚ ਹੀ ਉਹਨੇ। ਸੋ ਭਾਈ ਜਿਹੜੇ ਤੁਸੀਂ ਆਪਣੇ ਘਰਾਂ ਵਿੱਚ ਪ੍ਰਵਾਸੀਆਂ ਨੂੰ ਇਦਾਂ ਥਾਂ ਦਿੰਦੇ ਹੋ, ਪਤਾ ਨਹੀਂ ਕੀ ਕਰਕੇ ਆਏ ਹੋਏ ਆ, ਉਹਨਾਂ ਦੀ ਪੀਸੀਸੀ ਜ਼ਰੂਰ ਕਰਵਾਓ, ਆਪਣਾ ਫਰਜ਼ ਸਮਝਦਿਆਂ ਹੋਇਆਂ ਜੀ।
ਇਹ ਹਰੇਕ ਬੰਦਾ ਆਪਣਾ ਫਰਜ਼ ਸਮਝੇ,
ਬਹੁਤ ਬਹੁਤ ਧੰਨਵਾਦ
ਹਰੇਕ ਬੰਦਾ ਆਪਣਾ ਜਿਹੜਾ ਨਾ ਰੱਖ ਰਿਹਾ ਆ, ਕਲੋਨੀਆਂ ਆ ਜਾਂ ਕੁਆਟਰ ਕੋਈ ਰਹਿ ਰਿਹਾ ਇੰਡੀਵਿਜੂਅਲ, ਹਰੇਕ ਬੰਦਾ ਆਪਣਾ ਫਰਜ਼ ਸਮਝ ਕੇ ਆਪਣਾ ਫਰਜ਼ ਸਮਝ ਕੇ ਕੰਮ ਕਰਾਵੇ ਤਾਂ ਇਹ ਮੁਹਿੰਮ ਜਿਹੜਾ ਸਕਸੈਸਫੁਲ ਹੋ ਸਕਦੀ, ਨਹੀਂ ਤਾਂ ਨਹੀਂ ਹੋ ਸਕਦੀ।
ਜੀ। ਜੀ ਜ਼ਰੂਰ। ਨਹੀਂ, ਬਿਲਕੁਲ ਨਹੀਂ ਹੋਣੀ, ਨਹੀਂ ਤਾਂ ਜਿਹੜੇ ਉਹ ਮਕਾਨ ਮਾਲਕ ਹੈਗੇ ਆ ਉਹਨਾਂ ਦੇ ਖਿਲਾਫ ਵੀ ਨਹੀਂ ਤਾਂ ਪਰਚਾ ਦਰਜ ਹੋਊਗਾ ਐਜ਼ ਪਰ ਲਾ।
ਹਾਂਜੀ ਹਾਂਜੀ।
ਇਸ ਕਰਕੇ ਮੇਰੀ ਬੇਨਤੀ ਆ ਕਿ ਹੱਲੇ ਗੱਲ ਚੱਲਦੀ ਪਈ ਹੈ, ਜਿਨ੍ਹਾਂ ਨੇ ਘਰਾਂ 'ਚ ਰੱਖੇ ਹੋਏ ਪ੍ਰਵਾਸੀ ਇਸ ਤਰੀਕੇ ਦੇ ਨਾਲ, ਉਹਨਾਂ ਦੀ ਪੀਸੀਸੀ ਜ਼ਰੂਰ ਕਰਵਾ ਲਓ। ਬਹੁਤ ਬਹੁਤ ਧੰਨਵਾਦ ਜੀ।